ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਸੱਜਰ ਸੂਈ ਆ, ਕੋਈ ਬੱਚੇ ਤੋਂ ਬਿਨਾਂ ਹੈ, ਕੋਈ ਤੋਕੜ ਗੱਭਣ ਚੈੱਕ ਪਾਸ ਆ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚੀਜ਼ ਹੈ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ। ਤੇ ਅੱਜ ਦੋ ਸੂਈਆਂ, ਇੱਕ ਤੋਕੜ ਗੱਭਣ ਤੇ ਦੋ ਬੱਚੇ ਤੋਂ ਬਿਨਾਂ।
ਹਾਂਜੀ। ਹਾਂ, ਆਹ ਪਰਸੋਂ ਸੂਈ ਜੇ।
ਠੀਕ ਹੈ।
ਇਹਦਾ ਵੀ ਨਾੜੂ ਗਿੱਲਾ ਬੱਚੇ ਦਾ ਯਾਰ।
ਕਿਹੜਾ ਚਾਹ ਬੱਚਾ ਜੀ?
ਆ ਕੱਟੀ ਮਗਰ ਜੀ।
ਆਹ ਕੱਟੀ ਜੇ, ਤਾਜ਼ਾ ਹੀ ਬੱਚਾ ਜਿਹੜਾ।
ਇਹਦਾ ਇਹਦਾ ਗਿੱਲਾ ਨਾੜੂ ਵੇਖੋ ਤਾਂ ਅੱਠ ਪਾ ਆਖੋ।
ਆਹ ਦੇਖ ਸਕਦੇ ਜੀ, ਬਿਲਕੁਲ ਤਾਜ਼ਾ ਨਾੜੂ ਆ ਜਿਹੜਾ, ਅਜੇ ਅਜੇ ਪੂਰਾ ਬੱਚੇ ਨੂੰ ਖਿਲਾਉਣ ਦੀ ਵੀ ਨਹੀਂ ਜਾਚ, ਕੱਟੀ ਆ ਮਗਰ।
ਬੱਚੇ ਨੂੰ ਖਲੋਂਦੀ ਹੁਣ ਜਾਚ ਪੂਰੀ ਹੈਗੀ। ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਉਤਨਾ ਹੈ?
ਦੁੱਧ ਭਾਜੀ ਹੁਣ ਕੋ ਛੇ ਸੱਤ ਕਿਲੋ ਬੋਲੇ, ਪਰਸੋਂ ਸੂਈ ਸ਼ਾਮੀ ਪਈ ਹੈ।
ਠੀਕ ਆ,
ਦੁੱਧ ਘਰ ਵਾਲੇ ਦਾ ਤੇ ਬਾਰਾਂ ਕਿਲੋ ਚਵਾਈ ਜਾਊ, ਦਸ ਕਿਲੋ ਵਧੀਆ ਆਰਾਮ ਨਾਲ ਕਰੀ ਜਾਊਗੀ ਨਾ।
ਤੋਰੋ ਫਿਰ ਇੱਕ ਦਿਨ।
ਹਾਂਜੀ
ਦਸ ਕੁ ਕਿੱਲੋ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ।
ਅੱਜ ਲੈ ਆਓ। ਉਸ ਤਰ੍ਹਾਂ ਇਹ ਆ ਵੀ ਚਲੋ ਕੱਦ ਕਾਠ ਚੰਗਾ ਵਾ, ਸਾਂਭ ਚਲੋ ਹਿਸਾਬ ਦੀ ਹੋਈ ਆ, ਨਾ ਬਹੁਤੀ ਵੱਧ ਤੇ ਨਾ ਬਹੁਤੀ ਘੱਟ।
ਆ ਚਾਲੂ ਭਾਈ ਬੜੀ ਹੈ, ਖਾਲ ਗਾੜੀ ਦੇ ਵੰਡ ਪਾ ਦੋ, ਖਾਲ ਜੋ ਮਰਜੀ ਛੱਡ ਦੇ ਜੀ।
ਠੀਕ ਹੈ ਜੀ। ਤੇ ਥਣ ਵੀ ਤੇ ਦੇਖ ਸਕਦੇ ਜੀ ਲਾਗੇ ਤੋਂ।
ਭਾਜੀ ਚਵਾ ਕਿਤੇ ਕੱਲ ਨੂੰ ਗੱਲਾਂ ਕਰਦੇ ਜੀ, ਇੰਨੀ ਚੋਣ ਖੋਲੀ ਆ।
ਠੀਕ ਆ। ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਬਵੰਜਾ ਹਜ਼ਾਰ ਜੀ।
ਬਵੰਜਾ ਹਜ਼ਾਰ।
ਹਾਂਜੀ।
ਕਿੰਨੇ ਦੀ ਦੇ ਦਈਏ?
ਪੰਜਾਹ ਦੇ ਦਈਏ।
ਪੰਜਾਹ ਦੀ ਦੇ ਦਿਓ, ਤੁਹਾਡੀ ਮਰਜ਼ੀ ਆ।
ਹਾਂਜੀ, ਇਹ ਮਰਜ਼ੀ ਤੁਹਾਡੇ ਨਾਲ ਹੀ ਆ।
ਹਜ਼ਾਰ ਛੱਡ ਦਈਏ ਪੰਜਾਹ 'ਚ।
ਅੜਤਾਲੀ ਹਜ਼ਾਰ ਦੀ ਭਾਜੀ ਹਾਂ ਨਾ ਦੇ ਦਾਂਗੇ।
ਠੀਕ ਹੈ ਜੀ,
ਤਾਜੀ ਸੂਈ, ਗਿੱਲੇ ਨਾੜੂ ਦੇ ਬੱਚਾ ਵੇਖ ਲਓ।
ਠੀਕ ਹੈ। ਅੜਤਾਲੀ ਹਜ਼ਾਰ ਦੀ ਕਹਿੰਦੇ ਦੇਣ ਦੀ।
ਸਾਰਾ ਸੂਆ ਭਾਈ ਚੋਗੇ ਨਾ ਤੀਹ ਬੱਤੀ ਬੱਤੀ ਤੇ ਤੀਹ ਦੀ ਫੰਡਰੇ ਫਿਰ।
ਹਾਂਜੀ, ਠੀਕ ਹੈ ਜੀ। ਤੇ ਹੁਣ ਇੱਕ ਹੋਰ ਆ ਵੀ ਸੂਈ ਸਵਾਈ ਜੀ,
ਇਹ ਸੂਈ ਕੱਟੀ ਮਗਰ ਦੀ, ਦੋ ਮਗਰ ਕੱਟੀਆਂ ਇਹ।
ਦੋਵਾਂ ਮਗਰ ਕੱਟੀਆਂ ਹੀ ਆ। ਆਹ ਕੱਟੀ
ਉਹਨੂੰ ਵੀ ਸੂਈ ਨੂੰ ਦਸ ਬਾਰਾਂ ਦਿਨ ਹੋਏ ਜੀ।
ਤੇ ਇਹਦੇ ਕੋਲ ਦੁੱਧ।
ਜੇ ਕੋਈ ਦੁੱਧ ਛੇ ਕਿਲੋ ਹੈ, ਠੰਡਾ ਪਾਣੀ ਵਰਗਾ ਜੀ।
ਠੀਕ ਆ।
ਹਾਂਜੀ।
ਤੇ ਸੂਆ ਤੋਰੋ ਫਿਰ ਇਹਨਾਂ ਨੂੰ।
ਸੂਆ ਪਹਿਲਾ।
ਬਾਕੀ ਇਹਦਾ ਕਾਰਾ ਜਿਹਾ ਸਰੀਰ ਆ ਤੇ ਕੱਦ ਬਹੁਤਾ ਵੱਡਾ ਨਹੀਂ ਆ, ਠੀਕ ਜਿਹਾ ਹੀ ਕੱਦ ਆ ਪਹਿਲਾਂ ਦੇ ਹਿਸਾਬ ਨਾਲ।
ਬਾਕੀ ਸਾਰੇ ਆ ਵੇਖੋ, ਜਿੱਦਾਂ ਮਰਜ਼ੀ ਠੰਡੀ ਧੀਰੀ, ਜਿੱਦਾਂ ਨਹੀਂ ਕੋਈ ਗੱਲ ਹੈਗੀ ਆ। ਮਾੜਾ ਬੱਚਾ ਛੱਡੋ, ਭਾੜਾ ਮਾੜਾ ਜਿਹਾ ਪਾਉਣਾ ਪੈਂਦਾ ਜੀ ਉਦਾਂ।
ਠੀਕ ਆ।
ਭਾੜਾ ਭਾਈ ਨਾਲ ਲੈਂਦੀ ਜੇ,
ਪਹਾੜੇ ਦੇ ਨਾਲ ਹੀ ਜਿਹੜਾ ਕਹਿੰਦੇ ਕਿ ਚੋਣੀ ਪੈਂਦੀ ਆ।
ਭਾੜਾ ਨਾਲ ਲੈਂਦੀ ਜੇ।
ਛੇ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ।
ਹਾਂ, ਭਾੜਾ ਲੈਂਦੀ ਜੇ ਨਾਲ, ਪਰ ਹਜੇ ਤੇ ਦੁੱਧੋਂ ਵਾਧੂ, ਦੁੱਧ ਸੱਤ ਅੱਠ ਕਿਲੋ ਆਰਾਮ ਨਾਲ ਕਰੀ ਜਾਊਗੀ। ਵੰਡ ਵੁੰਡ ਬੜਾ ਖਾਂਦੀ ਖੁੱਲਾ ਵੀ।
ਠੀਕ ਆ।
ਖਾਣ ਵੇਖੋ ਅਗਲੇ ਬੰਨੇ,
ਇਹ ਆ ਕਿ ਪਹਾੜਾ ਪਾਓ ਤੇ ਬੱਚਾ ਛੱਡੋ।
ਭਾੜਾ ਪਾਓ ਤੇ ਬਹਿ ਜਾਓ। ਭਾਵੇਂ ਇਹਨੂੰ ਮਗਰੋਂ ਨਾ ਭਜਾਈ, ਜਿੱਦਾਂ ਮਾੜਾ ਜਿਹਾ ਵੰਗਾ ਪਾ ਲੈਂਦੇ ਮਗਰਲੇ ਲੱਤਾਂ ਨੂੰ ਤਾਂ।
ਅੱਛਾ,
ਹਾਂ, ਪਰ ਪਾਓ ਭਾਵੇਂ ਨਾ ਪਾਓ, ਉਹਨਾਂ ਭਜਾਈ ਪਰ ਵੰਗੇ ਦੇ ਆ।
ਠੀਕ ਆ।
ਆ ਵੇਖੋ ਚੱਡਾ ਜੁੱਡਾ ਮਗਰੋਂ ਮਾੜਾ ਮੋੜਾ ਵੇਖੋ।
ਉਹ ਦੇਖ ਸਕਦੇ ਜੀ ਹਵਾਨਾ ਇਹਦਾ। ਤੇ ਮੁੱਲ ਫਿਰ ਇਹਦਾ
ਇਹ ਦੇ ਦਈਏ ਪੰਤਾਲੀ ਦੀ,
ਕਰ ਦਈਏ ਵਿੱਚ ਮਾਨਤਾਨ?
ਕਰਾ ਦੋ ਮਾਤਾ ਜੋ ਕਰਾਉਣਾ ਹੈ ਤੁਸੀਂ ਦੱਸ ਦਿਓ।
ਕਿੰਨੇ ਦੀ ਦੇ ਦਈਏ? ਬਤਾਲੀ ਦੀ ਦੇ ਦਈਏ?
ਪੂਰੇ ਚਾਲੀ ਹਜ਼ਾਰ ਦੀ ਹਾਂ ਨਾ ਭਾਈ ਦੇ ਦਾਂਗੇ ਵੀ ਝੋਟੀ।
ਅੱਛਾ, ਪੂਰੇ ਚਾਲੀ ਹਜ਼ਾਰ ਦੀ, ਪਹਿਲਾ ਸੂਆ ਸੱਜਰ ਝੋਟੀ।
ਹਾਂ, ਸੱਜੇ ਸੂਈ ਕੱਟੀ ਮਗਰ,
ਠੀਕ ਹੈ ਜੀ। ਤੇ ਹੁਣ ਆ ਤੋਕੜ ਗੱਭਣ ਚੈੱਕ ਪਾਸ 'ਚ
ਸਾਢੇ ਤਿੰਨ ਮਹੀਨੇ ਚੈੱਕ ਪਾਸ, ਦੁੱਧ ਪੰਜ ਕਿਲੋ ਹੋਊਗਾ, ਸਾਢੇ ਚਾਰ ਪੰਜ ਕਿਲੋ ਜੀ।
ਤੋਰੋ ਫਿਰ ਇਹਨੂੰ।
ਇਹਨੇ ਕੱਲ੍ਹ ਦਾ ਇੱਕੋ ਦੁੱਧ ਪੰਜਾਂ ਤੋਂ ਬਾਹਰ ਹੀ, ਸਾਡੇ ਕੋਲ ਜੀ ਨਹੀਂ ਲਾਏ ਨੇ ਵੀ ਆਣ ਕੇ।
ਠੀਕ ਹੈ, ਠੀਕ ਹੈ।
ਚੈੱਕ ਆਪਣੀ ਕਰਾ ਖੜੇ ਮੇਰੇ ਘਰੋਂ ਪੰਜਾਂ ਦਿਨਾਂ ਫਿਰਨ ਦੀ ਜੇ। ਦੁੱਧ ਵੀਰ ਜੀ ਚਲੋ ਵੇਖਣ ਵਾਲਾ ਕੋਈ ਮੰਨੇ ਨਾ ਮੰਨੇ, ਦੁੱਧ ਨੇ ਚੌਦਾਂ ਪੰਦਰਾਂ ਕਿਲੋ ਚਵਾਇਆ ਝੋਟੀ ਨੇ।
ਹਾਂਜੀ, ਠੀਕ ਆ।
ਘਰ ਚੋਂ ਲਈ ਆ, ਚੌਦਾਂ ਪੰਦਰਾਂ ਕਿਲੋ ਲੀਟਰ ਦੁੱਧ ਚਵਾਇਆ, ਗੱਲਾਂ ਨਾਲ ਹੀ ਨਹੀਂ ਚਵਾਇਆ।
ਤੇ ਇੱਕ ਪਾਸੇ ਦਾ ਸਿੰਗ ਇਹਦਾ ਟੁੱਟਾ ਹੈ ਤੇ ਹਾਂ ਦੇਖ ਸਕਦੇ ਜੀ।
ਹਾਂ, ਖੋਪੜੀ ਲੱਥੀ ਇਹਦੀ, ਅੱਖਾਂ ਬਿੱਲੀਆਂ ਹੀ ਵੇਖੋ।
ਠੀਕ ਹੈ ਜੀ।
ਚੌਦਾਂ ਪੰਦਰਾਂ ਕਿਲੋ ਦੁੱਧ ਲੀਟਰ ਦਾ ਚਵਾਇਆ ਜੇ। ਉਹ ਸਾਰਾ ਸਿਆਲ ਦੁੱਧ ਹੋਵੇ, ਗਰਮੀ ਚ ਨੇ ਫਿਰ ਸੂਪਣਾ ਵਾ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਸਾਢੇ ਤਿੰਨਾਂ ਦੀ
ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਉਹ ਪਰ ਚੌਂ ਜਾਂਦੇ, ਅਸੀਂ ਸਾਢੇ ਤਿੰਨਾਂ ਦੀ ਜਾਂਦੇ, ਅਸੀਂ ਘਰ ਦੀ ਦੋ ਚਾਰ ਦਿਨ ਦੱਸਦੇ ਹਾਂ।
ਠੀਕ ਹੈ ਜੀ,
ਪੰਦਰਾਂ ਪੰਦਰਾਂ ਕਿਲੋ ਭਾਈ ਦੁੱਧ ਲੀਟਰ ਦਾ ਚਵਾਏ ਨੇ।
ਠੀਕ ਹੈ।
ਹਾਂ,
ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਦੇ ਦਈਏ ਆਪਾਂ ਵੀ ਸੰਤਾਲੀ ਹਜ਼ਾਰ। ਛੋਟੇ ਛੋਟੇ ਮੁੱਲ ਕਰਨੇ ਅੱਜ।
ਸੰਤ ਮਤਲਬ ਪਹਿਲੇ ਪਹਿਲੇ ਫੋਨ ਤੇ ਵੇਚਣੀ ਆ ਕਿ ਅੱਜ?
ਪਹਿਲੇ ਪਹਿਲੇ ਫੋਨ ਤੇ ਜਾਣ, ਭਾਵੇਂ ਕੋਈ ਦੂਜਾ ਲਾ ਲੇ, ਭਾਵੇਂ ਪਹਿਲਾ ਲਾ ਲੇ।
ਅੱਛਾ, ਠੀਕ ਹੈ।
ਹਾਂਜੀ, ਸੰਤਾਲੀ ਹਜ਼ਾਰ ਦੀ ਹਾਂ ਨਾ ਜੀ।
ਛਿਆਲੀ ਦੀ ਦੇ ਦਈਏ?
ਛਿਆਲੀ ਹਜ਼ਾਰ ਚੋਂ ਛੋਟ ਪੰਜ ਸੌ ਕਰਾਂਗੇ, ਸਾਢੇ ਪੰਤਾਲੀ ਹਜ਼ਾਰ ਦੀ ਹਾਂ ਨਾ ਜੀ।
ਠੀਕ ਆ, ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ,
ਵੇਖੋ ਬਣਾ ਬਣਾ ਢਿੱਲ ਬੜੀ ਹੈ, ਚੌਦਾਂ ਪੰਦਰਾਂ ਕਿਲੋ ਤਾਂ ਅੱਖਾਂ ਮੀਟ ਕੇ ਚਵਾਇਆ ਇਹਨੇ।
ਹੁਣ ਬੱਚੇ ਤੋਂ ਬਿਨਾਂ ਜੇ।
ਇਹਦੀ ਪੁੱਛੀ ਜਾਏ, ਇਹ ਪੁੱਛੀ ਜੇ ਫਿਰਦੀ
ਅੱਛਾ, ਬੁਸ਼ੀ ਵਾਲੀ ਆ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਵੀ ਜੀ ਇਹ ਕੋ ਵੀ ਅੱਠਾਂ ਤੋਂ ਬਾਹਰ ਹੀ।
ਅੱਛਾ
ਇਹਨੇ ਜੀ ਸਾਡੇ ਕੋਲ ਪੱਠੇ ਪੁੱਠੇ ਖਾਦੇ, ਤੂੜੀ ਤਾੜੀ ਇਹ ਖਾਂਦੀ ਹੀ ਚਾਰ। ਜੇ ਕੋ ਲਈ ਨਾ ਵੀਰ, ਚਾਰ ਚੂਰ ਵੰਡ ਵੰਡ ਖੁੱਲਾ ਪਾਉਂਦਾ ਪਾਇਆ ਨੇ।
ਅੱਛਾ,
ਇਹ ਆਈ ਬਾਬੇ ਸ਼ੇਖ ਤੇ ਲਾਗੋ ਜਿੰਡੇ ਵਾਲਿਓ।
ਠੀਕ ਹੈ, ਠੀਕ ਹੈ,
ਹਾਂ, ਉਹਨੇ ਵੰਡ ਬੜਾ ਪਾਇਆ ਖੁੱਲਾ, ਵੰਡ ਵੰਡ ਪਾਉਂਦਾ, ਪੱਠੇ ਪੁੱਠੇ ਖੁੱਲੇ। ਇਹ ਕੋ ਦੁੱਧ ਹੁਣ ਹੋਊਗਾ ਸੱਤ ਕਿਲੋ ਜੇ, ਘੁੱਟ ਘਟ ਜੇ, ਘਟ ਵੀ ਸਕਦਾ, ਵੱਧ ਨਹੀਂ ਸਕਦਾ।
ਠੀਕ ਹੈ। ਅੱਛਾ, ਠੀਕ ਹੈ,
ਹਾਂ, ਸੂਈ ਨੂੰ ਕੋਈ ਲਾ ਲੇ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਦੋ ਲਾ ਲੇ।
ਠੀਕ ਹੈ,
ਇਹ ਬਾਬੇ ਦੀ ਝੋਲੀ ਆਈ ਸ਼ੇਖ ਫਤਿਹ ਦੀ।
ਠੀਕ ਹੈ ਜੀ।
ਚਾਰ ਚ ਪਤਾ ਕਿੰਨਾ ਦੁੱਧ, ਚਾਰ ਬੜਾ ਪਾਉਂਦਾ ਖੁੱਲਾ ਹੀ।
ਠੀਕ ਆ।
ਹਾਂਜੀ, ਇਹਨੇ ਸਾਨੂੰ ਜੀ ਨਹੀਂ ਲਾਇਆ, ਕੱਲ ਪਰਸੋਂ ਪੱਠੇ ਨਹੀਂ ਖਾਦੇ ਤੇ।
ਹੁਣ ਸੱਤ ਕਿਲੋ ਦੇ ਲਾਗੇ ਬੰਨੇ ਦੁੱਧ, ਛੇ ਸੱਤ ਛੇ ਕਿਲੋ ਮੰਨ ਕੇ ਚੱਲੇ।
ਹਾਂ, ਸੱਤਾਂ ਤੋਂ ਮਾਸਾ ਘੱਟ ਹੀ ਭਾਈ ਹੋਊਗਾ। ਹਾਂ, ਛੇ ਤੋਂ ਵੱਧ ਹੋਊਗਾ ਪਰ।
ਤੇ ਮੁੱਲ?
ਮੁੱਲ ਭਾਈ ਦੋ ਨੰਬਰ ਦੇ ਹਿਸਾਬ ਨਾਲ ਆਪਾਂ ਵੇਲੋ ਕਿੱਡੀ ਪਲੀ ਹੈ, ਜੰਮੀ ਆ ਪੈਂਤੀ ਛੱਤੀ ਹਜ਼ਾਰ ਦੀ ਦੋ ਨੰਬਰ ਜਿਆ, ਆਪਾਂ ਦੇ ਦਾਂਗੇ ਵੀ ਸੰਤਾਲੀ ਹਜ਼ਾਰ ਦੀ, ਪੰਤਾਲੀ ਦੀ ਭਾਈ ਇਹ ਵੀ ਦੇ ਦਾਂਗੇ, ਜਿਹੜੀ ਮਰਜ਼ੀ ਲੈ ਜਾਓ, ਆਹ ਲੈ ਜਾਓ ਭਾਵੇਂ ਆਹ ਲੈ ਜਾਓ।
ਹਾਂਜੀ, ਸੰਤਾਲੀ ਦੀ। ਅੱਛਾ, ਪੰਤਾਲੀ ਦੀ ਭਾਵੇਂ ਕੋਈ ਤੋਕੜ ਗੱਭਣ ਲੈ ਜੇ ਤੇ ਭਾਵੇਂ ਕੋਈ ਆ ਲੈ ਜੇ।
ਹਾਂ, ਉਹ ਸਾਢੇ ਪੰਤਾਲੀ ਸੈੱਟ ਰੱਖਣ ਦੇ ਪਰ ਪਲੀ ਵੇਲੋ ਰਾਜੀ ਵੇਲੋ ਕਿੱਡੀ ਸਾਂਭੀ ਕਿੱਡੀ ਇਹਨਾਂ ਨੇ, ਆ ਵੇਲੋ ਕਿੱਡੀ ਰਾਜੀ ਏ।
ਠੀਕ ਹੈ। ਤੇ ਹੁਣ ਇੱਕ ਬੂਰੀ ਆ ਗਈ, ਇਹਦਾ ਤੇ ਬੂਰੀ ਦਾ ਕੱਦ ਕਾਠ ਜਿਹੜਾ ਕਾਫੀ ਉੱਚਾ ਵਾ ਤਰ੍ਹਾਂ।
ਇਹਨੂੰ ਡੇਢ ਦੇ ਮਹੀਨੇ ਦੇ ਬਣੀ ਹੋ ਗਈ ਜੇ, ਪਰ ਇਹ ਚੈੱਕ ਨਹੀਂ ਆਪਾਂ ਕਰਾਈ।
ਅੱਛਾ, ਠੀਕ ਆ।
ਹਾਂ, ਉਹ ਵੀ ਆਪਾਂ ਚੈੱਕ ਕਰਾਉਣੀ ਆ, ਉੱਥੇ ਡਾਕਟਰ ਕੋਲ ਚੈੱਕ ਕਰਾ ਲਈ ਆਪਾਂ, ਇਹ ਇੱਥੇ ਘਰ ਆਈ ਤੇ ਕਰਾਈ ਨਹੀਂ ਆਪਾਂ ਨੇ।
ਤੋਰੋ ਫਿਰ ਇਹਨੂੰ, ਤੋਰ ਦੋ ਫਿਰ। ਬਾਕੀ ਪਿਓਰ ਬੂਰੀ ਆ ਜਿਹੜੀ, ਖੋਖ ਇਹਦਾ ਵੀ ਲੱਥਾ ਵਾ ਇੱਕ ਪਾਸੇ ਦਾ, ਤੇ ਭਾਰੇ ਪੱਲੇ ਵਾਲੀ ਬੂਰੀ ਆ ਜਿਹੜੀ, ਚੰਗੇ ਕੱਦ ਕਾਠ ਤੇ, ਥਣ ਵੀ ਚੰਗੇ ਗੈਪ ਤੇ ਜਿਹੜਾ ਲੱਗਾ ਇਹਦਾ ਵੀ।
ਹਾਂਜੀ, ਤੇ ਚਾਰੂ ਬੜੀ ਜੇ। ਹਾਂਜੀ, ਵੱਡੀ ਜੀ। ਇਹ ਵੀ ਭਾਵੇਂ ਇੱਦਾਂ ਬਹਿ ਥੱਲੇ ਦੇ ਆਹ ਲਓ ਤਾਂ ਰੱਸਾ ਸੁੱਟ ਕੇ ਬਹਿ ਭਾਵੇਂ ਜਿੱਥੇ ਮਰਜ਼ੀ, ਏਦਾਂ ਨੇ ਧਾਰ ਲੈਣੀ ਏਦਾਂ ਬਸ ਬਸ।
ਠੀਕ ਆ, ਠੀਕ ਆ। ਹਾਂ, ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਤੇ ਇਦਾਂ ਹੀ ਧਾਰ ਦੋ ਤੇ ਇਦਾਂ ਹੀ ਪਸਮ ਪੈਣਾ ਇਹਨੇ। ਇਹ ਚੀਜ਼ ਜਿਹੜੀ ਮੱਝਾਂ 'ਚ ਬੜੀ ਘੱਟ ਲੱਭਦੀ।
ਇਹ ਵੀ ਜਿਹਦੇ ਕੋਲ ਲਈ ਬੰਦਾ ਬੜਾ ਮੰਨਦਾ, ਜਿਹਦੇ ਕੋਲ ਲਈ ਆਇਆ ਆਂਦਾ ਥਾਪੀ ਤੇ ਮਿਲੂਗੀ, ਏਦਾਂ ਹੀ ਮਿਲਦੀ ਜੇ, ਕੋਈ ਲੱਤ ਨਹੀਂ ਚੁੱਕਣੀ, ਕੋਈ ਨਹੀਂ ਹਿੱਲਣਾ।
ਠੀਕ ਆ। ਚਲੋ ਆ ਜਾ, ਲੈ ਆਓ ਫਿਰ।
ਹਾਂਜੀ, ਜਿਹਦੇ ਕੋਲ ਆਈ ਹੈ ਵੀਰ ਦਾ ਨੰਬਰ ਵੀ ਦੇ ਜਾਵਾਂਗੇ, ਬਣੀ ਨੂੰ ਕਿੰਨਾ ਟਾਈਮ ਹੋ ਗਿਆ ਵਾ।
ਠੀਕ ਆ,
ਹਾਂ, ਹਰਾ ਚੰਗਾ ਬਾਕੀ। ਹਾਂ, ਹਨਾ ਦੋ ਤੇਰੇ ਕੋਲ ਛੇ ਕਿਲੋ ਦੁੱਧ ਬਾਹਰ ਹੋਊਗਾ ਭਾਈ। ਹਟ, ਛੇ ਕਿਲੋ ਦੁੱਧ ਭਾਈ ਬਾਹਰ ਦੇਖੋ।
ਠੀਕ ਆ।
ਹਾਂਜੀ
ਛੇ ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ ਵਾ।
ਹਾਂਜੀ
ਤੇ ਇਹਦਾ ਮੁੱਲ ਫਿਰ?
ਭਾਈ ਇਹ ਇਹ ਵੀ ਦੇ ਦਾਂਗੇ ਛਿਆਲੀ ਹਜ਼ਾਰ ਦੀ। ਹਾਂ ਨਾ ਜੀ, ਤਿੰਨੇ ਇੱਕੇ ਮੁੱਲ ਦੀਆਂ, ਜਿਹੜਾ ਮਰਜ਼ੀ ਕੋਈ ਲੈ ਜੇ, ਹਿਸਾਬ ਨਾਲ ਜਿਹੜੀ ਮਰਜ਼ੀ।
ਅੱਛਾ, ਪੰਤਾਲੀ ਛਿਆਲੀ ਦੇ ਹਿਸਾਬ ਨਾਲ ਜਿਹੜੀ ਮਰਜ਼ੀ ਕਰ ਲੈ।
ਆਹ ਸਾਢੇ ਪੰਤਾਲੀ ਦੀ ਜੇ, ਉਹ ਪੰਤਾਲੀ ਦੀ, ਉਹ ਛਿਆਲੀ ਦੀ, ਜਿਹੜਾ ਮਰਜ਼ੀ ਲੈ ਜੇ ਕੋਈ।
ਠੀਕ ਹੈ, ਠੀਕ ਹੈ। ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ
ਚਵਾਈ ਕਰਕੇ ਖੜੇ, ਚੈੱਕ ਪਾਸ ਆਪਣੀ ਤਿੰਨਾਂ ਚੌਂ ਦਾ ਗਰੰਟੀ ਚੈੱਕ ਪਾਸ ਦੀ ਆਪਣੇ ਘਰ ਕਰਾ ਲਈ।
ਤਿੰਨਾਂ ਚੌਂ ਦਿਨਾਂ ਤੱਕ ਕਹਿੰਦੇ ਕਿ ਇਹਦੇ ਵੀ ਜ਼ਿੰਮੇਵਾਰੀ ਹੋਊਗੀ। ਤੇ ਬਾਕੀ ਇਹ ਤੁਸੀਂ ਆਪਣੀ ਸਮਝਣਾ ਵੇਖ ਕੇ ਚਵਾਈ ਕਰਕੇ ਤਸੱਲੀ ਕਰਕੇ ਖੜਨੀ।
ਇਹ ਪਹਾੜਾ ਨਾ ਝੋਟੀ ਪਹਾੜਾ ਲਈ ਜੇ, ਅਸੀਂ ਬਾਰ ਬਾਰ ਮਾੜਾ ਪਹਾੜਾ ਪਾਓ ਤੇ ਵੰਗਾ ਪਾ ਲਓ ਭਾਵੇਂ ਤੇ ਨਾ ਪਾਓ, ਬਹਿ ਜਾਓ ਥੱਲੇ।
ਠੀਕ ਹੈ ਜੀ। ਤੇ ਦੋ ਟਾਈਮ ਚਵਾਈ ਤੁਸੀਂ ਆਪਣੀ ਆਪ ਕਰਨੀ ਆ, ਜੇ ਕੋਈ ਨਹੀਂ ਵੀ ਆ ਸਕਦਾ ਵੀਡੀਓ ਕਾਲ ਤੇ ਤੁਸੀਂ ਆਪ ਚੋਣੀ ਆ। ਇਹ ਜ਼ਿੰਮੇਵਾਰੀਆਂ ਤੁਹਾਡੀਆਂ ਵਾ, ਆਪਣੀਆਂ ਵੀ ਜ਼ਿੰਮੇਵਾਰੀਆਂ ਜਿਹੜੀਆਂ ਵੇਖਿਆ ਕਰੋ।
ਚੱਲ ਆ ਓਏ।